ਹਾਂਜੀ ਕਿਸਾਨ ਭਰਾਵੋ, ਸਾਡੇ YouTube channel Punjabi Malwai blog ਉੱਤੇ ਤੁਹਾਡਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ। ਅੱਜ ਆਪਾਂ ਗੱਲ ਕਰਦੇ ਹਾਂ ਜੀ ਇਸ ਵਾਰ ਜੋ ਪੰਜਾਬ ਦੇ ਵਿੱਚ ਅਤੇ ਹਰਿਆਣੇ ਦੀਆਂ ਮੰਡੀਆਂ ਦੇ ਵਿੱਚ ਬਾਸਮਤੀਆਂ ਅਤੇ ਮੁਸਲ ਦਾ ਰੇਟ ਜੋ ਚੱਲ ਰਿਹਾ ਹੈਗਾ ਉਸ ਬਾਰੇ। ਜੇਕਰ ਆਪਾਂ ਗੱਲ ਕਰੀਏ ਪਿਛਲੇ ਦਿਨਾਂ ਦੀ, ਕੁਝ ਦਿਨਾਂ ਦੀ, ਜਿਵੇਂ ਮੰਨ ਕੇ ਚੱਲੋ ਇੱਕ ਮਹੀਨੇ ਦੀ ਗੱਲ ਕਰੀਏ ਤਾਂ ਉਹ ਉਸ ਟਾਈਮ ਦੇ ਨਾਲੋਂ ਅੱਜ ਦੇ ਟਾਈਮ ਦੇ ਵਿੱਚ ਬਾਸਮਤੀ ਅਤੇ ਮੁਸਲ ਦੇ ਰੇਟ ਬਹੁਤ ਜ਼ਿਆਦਾ ਵੱਧ ਚੁੱਕੇ ਹਨ ਪਿਛਲੇ ਟਾਈਮਾਂ ਦੇ ਨਾਲੋਂ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਮੁਸਲ ਦਾ ਰੇਟ ਵਧਣ ਦੀ ਉਮੀਦ ਆ। ਕਿਸਾਨ ਭਰਾਵਾਂ ਨੇ ਇਹ ਉਮੀਦ ਵੀ ਨਹੀਂ ਸੀ ਲਾਈ ਹੋਣੀ ਵੀ ਕਿ ਮੁਸਲ ਦਾ ਰੇਟ ਇੰਨਾ ਅੱਪ ਜਾ ਸਕਦਾ ਗਾ, ਅਤੇ 11-21 ਦਾ ਵੀ ਰੇਟ ਇਸ ਵਾਰ ਬਹੁਤ ਜ਼ਿਆਦਾ ਤੇਜ਼ ਹੋ ਗਿਆ ਅਤੇ ਨਾਲ ਹੀ 17-18 ਦਾ ਉਹਦਾ ਵੀ ਰੇਟ ਇਸ ਵਾਰ ਬਹੁਤ ਤੇਜ਼ ਹੋ ਗਿਆ। ਸੋ ਸਾਰੇ ਬਾਸਮਤੀ ਦੇ ਜੇ ਆਪਾਂ ਰੇਟਾਂ ਦੀ ਗੱਲ ਕਰੀਏ ਤਾਂ ਸਾਰੇ ਬਾਸਮਤੀ ਦੇ ਰੇਟਾਂ ਦੇ ਵਿੱਚ ਹੀ ਤੇਜ਼ੀ ਦੇਖਣ ਨੂੰ ਮਿਲ ਰਹੀ ਹੈਗੀ। ਆਪਾਂ ਪਹਿਲਾਂ ਸਭ ਤੋਂ ਗੱਲ ਕਰਦੇ ਹਾਂਗੇ ਪੰਜਾਬ ਦੀ ਬੁਢਲਾਡਾ ਮੰਡੀ ਦੀ। ਉੱਥੇ 17-18 ਦਾ ਰੇਟ ਰਿਹਾ ਜੀ 3400 ਰੁਪਏ ਪਲੱਸ ਅਤੇ 1509 ਦਾ ਰੇਟ ਰਿਹਾ ਜੀ 3200 ਰੁਪਏ। ਜੇਕਰ ਆਪਾਂ ਇੱਥੇ ਮੁਸਲ 1401 ਦੀ ਗੱਲ ਕਰੀਏ ਤਾਂ ਉਹਦਾ ਰੇਟ ਰਿਹਾ ਜੀ ਕਿਸਾਨ ਭਰਾਵੋ 3500 ਤੋਂ ਲੈ ਕੇ 3700 ਰੁਪਏ ਤੱਕ ਪ੍ਰਤੀ ਕੁਇੰਟਲ ਵਿਕਿਆ, ਜੋ ਇਸ ਵਾਰ ਦਾ ਬਹੁਤ ਵਧੀਆ ਰੇਟ ਰਿਹਾ ਮੁਸਲ ਦਾ। ਅਤੇ ਨਾਲ ਹੀ 1847 ਦੀ ਗੱਲ ਕਰਦੇ ਹਾਂ ਬਾਸਮਤੀ ਦਾ, ਉਹਦਾ ਰੇਟ ਰਿਹਾ ਜੀ 2700 ਤੋਂ ਲੈ ਕੇ 2800 ਰੁਪਏ ਤੱਕ ਪ੍ਰਤੀ ਕੁਇੰਟਲ। ਜੇਕਰ 17-18 ਦੀ ਗੱਲ ਕਰੀਏ ਤਾਂ ਉਸ ਦਾ ਰੇਟ ਰਿਹਾ ਜੀ 3400 ਰੁਪਈਆ, ਅਤੇ ਇਸ ਦੇ ਨਾਲ ਹੀ 11-21 ਦੀ ਗੱਲ ਕਰੀਏ ਉਸ ਦਾ ਰੇਟ ਰਿਹਾ ਜੀ 3500 ਤੋਂ ਲੈ ਕੇ 3700 ਰੁਪਈਏ ਤੱਕ। ਜੇਕਰ ਆਪਾਂ ਨਰਵਾਣਾ ਮੰਡੀ ਦੀ ਗੱਲ ਕਰੀਏ ਤਾਂ ਉੱਥੇ 17-18 ਦਾ ਰੇਟ ਰਿਹਾ ਜੀ 3500 ਤੋਂ ਲੈ ਕੇ 3700 ਤੱਕ। ਜੇਕਰ ਉਹਨਾਂ ਨਾਲ ਹੀ ਆਪਾਂ 1509 ਦੀ ਗੱਲ ਕਰੀਏ ਤਾਂ ਉਸ ਦਾ ਰੇਟ ਰਿਹਾ ਜੀ 3200 ਤੋਂ ਲੈ ਕੇ 3300 ਰੁਪਏ ਤੱਕ। ਜੇਕਰ ਆਪਾਂ 11-21 ਦੀ ਗੱਲ ਕਰੀਏ ਉਸ ਦਾ ਰੇਟ ਰਿਹਾ ਜੀ 3400 ਤੋਂ ਲੈ ਕੇ 3550 ਰੁਪਏ ਤੱਕ, ਅਤੇ ਜੇਕਰ ਆਪਾਂ ਮੁੱਛਲ 1401 ਦੀ ਗੱਲ ਕਰੀਏ ਤਾਂ ਉਸ ਦਾ ਰੇਟ ਰਿਹਾ ਜੀ 3400 ਤੋਂ ਲੈ ਕੇ 3750 ਰੁਪਏ ਤੱਕ ਵਿਕਿਆ ਹੈਗਾ ਇਸ ਮੰਡੀ ਦੇ ਵਿੱਚ। ਅੱਗੇ ਗੱਲ ਕਰਦੇ ਹਾਂ ਜੀ ਆਪਾਂ ਨਾਭਾ ਮੰਡੀ ਦੀ, ਜਿੱਥੇ 1509 ਦਾ ਰੇਟ ਰਿਹਾ ਜੀ 3000 ਰੁਪਏ ਅਤੇ 1121 ਦਾ ਰੇਟ ਰਿਹਾ ਜੀ 3400 ਤੋਂ ਲੈ ਕੇ 3700 ਤੱਕ। ਇਸ ਦੇ ਨਾਲ ਹੀ ਮੁੱਛਲ 1401 ਦੀ ਗੱਲ ਕਰੀਏ ਤਾਂ ਉਸ ਦਾ ਰੇਟ ਰਿਹਾ ਜੀ 3500 ਤੋਂ ਲੈ ਕੇ 3800 ਰੁਪਏ ਤੱਕ। ਜੇਕਰ ਆਪਾਂ 1121 ਦੀ ਗੱਲ ਕਰੀਏ ਤਾਂ ਉਸ ਦਾ ਰੇਟ ਰਿਹਾ ਜੀ 3300 ਤੋਂ ਲੈ ਕੇ 3500 ਰੁਪਏ ਤੱਕ।
ਇਸ ਦੇ ਨਾਲ ਹੀ ਆਪਾਂ 1847 ਦੀ ਗੱਲ ਕਰੀਏ ਤਾਂ ਉਸ ਦਾ ਰੇਟ ਰਿਹਾ ਜੀ 2800 ਤੋਂ ਲੈ ਕੇ 3000 ਰੁਪਏ ਦੇ ਵਿਚਕਾਰ। ਅੱਗੇ ਗੱਲ ਕਰਦੇ ਹਾਂ ਜੀ ਆਪਾਂ ਸਮਾਣਾ ਮੰਡੀ ਦੀ, ਤਾਂ ਸਮਾਣਾ ਮੰਡੀ ਦੀ ਗੱਲ ਕਰੀਏ ਤਾਂ ਉੱਥੇ 1847 ਦਾ ਰੇਟ ਰਿਹਾ ਜੀ 2700 ਤੋਂ ਲੈ ਕੇ 2900 ਰੁਪਏ ਤੱਕ। 1509 ਦਾ ਰੇਟ ਰਿਹਾ ਜੀ 3000 ਤੋਂ ਲੈ ਕੇ 3200 ਤੱਕ। 1121 ਦਾ ਰੇਟ ਰਿਹਾ 3500 ਤੋਂ ਲੈ ਕੇ 3700 ਅਤੇ ਮੁੱਛਲ 1401 ਦਾ ਰੇਟ ਰਿਹਾ ਜੀ 3400 ਤੋਂ ਲੈ ਕੇ 3700 ਰੁਪਏ ਤੱਕ। ਇਸ ਦੇ ਨਾਲ ਹੀ PB 1 ਦੀ ਗੱਲ ਕਰੀਏ ਤਾਂ ਉਸ ਦਾ ਰੇਟ ਰਿਹਾ ਜੀ 3300 ਰੁਪਏ ਪ੍ਰਤੀ ਕੁਇੰਟਲ। ਅੱਗੇ ਗੱਲ ਕਰਦੇ ਹਾਂ ਜੀ ਆਪਾਂ ਸੰਗਰੂਰ ਮੰਡੀ ਦੀ। ਸੰਗਰੂਰ ਮੰਡੀ ਦੇ ਵਿੱਚ 1509 ਦਾ ਰੇਟ ਰਿਹਾ ਜੀ 3000 ਤੋਂ ਲੈ ਕੇ 3100 ਤੇ 1121 ਦਾ ਰੇਟ ਰਿਹਾ ਜੀ 3400 ਰੁਪਏ। ਮੁੱਛਲ 1401 ਦੀ ਗੱਲ ਕਰੀਏ ਤਾਂ ਉਸ ਦਾ ਰੇਟ ਰਿਹਾ ਜੀ 3550 ਰੁਪਏ। ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਅੰਮ੍ਰਿਤਸਰ ਮੰਡੀ ਦੀ। ਉੱਥੇ 1509 ਦਾ ਰੇਟ ਰਿਹਾ ਜੀ 3200 ਰੁਪਏ। 1121 ਦਾ ਰੇਟ ਰਿਹਾ 3500। 1401 ਦਾ ਮੁੱਛਲ ਦਾ ਰੇਟ ਰਿਹਾ ਜੀ 3800 ਰੁਪਏ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਗਲੀ ਵੀਡੀਓ ਦੇ ਵਿੱਚ ਆਪਾਂ ਫੇਰ ਮਿਲਦੇ ਹਾਂ ਜੀ। ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ।